ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਲਾਰੇ ਲੱਪੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲਾਰੇ ਲੱਪੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ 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 ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਸੜਕਾਂ ਤੇ ਉਤਰੀ ਹੋਈ ਆ, ਅੱਜ ਪਹੁੰਚੀ ਹੋਈ ਹੈਗੀ ਸਿੱਖਿਆ ਮੰਤਰੀ ਦੇ ਗੰਭੀਰਪੁਰ ਪਿੰਡ ਉਹਨਾਂ ਦੇ ਨਿਵਾਸ ਸਥਾਨ ਦੇ ਉੱਪਰ ਜਿਹੜਾ ਇਹ ਟੀਚਰ ਜਿਹੜਾ ਧਰਨਾ ਲਗਾ ਕੇ ਬੈਠੇ ਆ। ਪਿਛਲੇ ਲੰਬੇ ਸਮੇਂ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ, ਬਹੁਤ ਸਾਰੀਆਂ ਟੀਚਰਾਂ ਦੀਆਂ ਮੰਗਾਂ ਨੇਗੀਆਂ। ਆਓ ਜਾਣਦੇ ਹਾਂ ਆਪਾਂ ਉਹਨਾਂ ਟੀਚਰਾਂ ਦੀਆਂ ਕੀ ਮੰਗਾਂ ਨੇ। ਮੈਡਮ, ਕੀ ਨਾਮ ਆ ਜੀ ਤੁਹਾਡਾ?
ਡਾਕਟਰ ਟੀਨਾ।
ਅਹ ਕਿਸ ਤਰ੍ਹਾਂ ਦੇ ਨਾਲ ਕੀ ਮੰਗਾਂ ਨੇ? ਤੁਸੀਂ ਜਿਹੜਾ ਅੱਜ ਦਾ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ ਸਿੱਖਿਆ ਮੰਤਰੀ ਦੀ ਰਿਹਾਇਸ਼ ਅੱਗੇ, ਜਿਹੜਾ ਇਹ ਤੁਸੀਂ ਆਪਣੇ ਸਾਥੀਆਂ ਨਾਲ ਪਹੁੰਚੇ ਇੱਥੇ?
ਬੇਸਿਕਲੀ ਦੋ ਹਜ਼ਾਰ ਚੌਦਾਂ ਤੋਂ ਆਪਾਂ ਇੱਕੋ ਮੰਗ ਦੇ ਪਿੱਛੇ ਆਈ ਮੀਨ ਭੱਜ ਰਹੇ ਹਾਂ, ਉਹ ਹੈ ਸਾਡੀ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਵਿੱਚ ਰੈਗੂਲਰਾਈਜੇਸ਼ਨ। ਆਪਾਂ ਵੱਖ-ਵੱਖ ਸਰਕਾਰਾਂ ਦੇ ਟਾਈਮ ਤੇ ਆਪਣੀ ਇਸ ਮੰਗ ਨੂੰ ਅੱਗੇ ਰੱਖਿਆ, ਲੇਕਿਨ ਜਿਹੜੀ ਵੀ ਸਰਕਾਰ ਆਈ ਹੈ, ਸ਼ੁਰੂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਤਿੰਨ ਸਰਕਾਰਾਂ ਬਦਲ ਚੁੱਕੀਆਂ ਨੇ। ਉਹਨਾਂ ਤਿੰਨਾਂ ਸਰਕਾਰਾਂ ਨੇ ਸਾਡੀ ਇਸ ਅ, ਮੰਗ ਨੂੰ ਨਾ ਤਾਂ ਐਕਸੈਪਟ ਕੀਤਾ ਤੇ ਨਾ ਹੀ ਉਹ ਸਾਨੂੰ ਇਸ ਅ, ਮਤਲਬ ਬਾਰੇ ਪ੍ਰੋਪਰਲੀ ਦੱਸ ਰਹੇ ਨੇ ਕਿ ਉਹ ਕਦ ਤੱਕ ਇਹਨੂੰ ਪੂਰਾ ਕਰਨਗੇ।
ਅਹ ਜਿਹੜੀ ਤੁਹਾਡੀ ਮੰਗ ਆ ਗਈ ਸਿੱਖਿਆ ਵਿਭਾਗ ਵਿੱਚ ਰੈਗੂਲਰ ਨੂੰ ਲੈ ਕੇ, ਕੀ ਸਰਕਾਰ ਵੱਲੋਂ ਹੁਣ ਕੀ ਜਿਹੜਾ ਇਸ ਪ੍ਰਤੀ ਜਿਹੜਾ ਨਜ਼ਰੀਆ ਕੀ ਹੈਗਾ ਉਹਨਾਂ ਦਾ, ਕੀ ਕਹਿ ਰਹੇ ਨੇ ਤੁਹਾਨੂੰ ਇਸ ਪ੍ਰਤੀ ਉਹ?
ਦੇਖੋ, ਕਹਿ ਤੇ ਉਹ ਸਾਨੂੰ ਦੋ ਹਜ਼ਾਰ ਬਾਈ ਤੋਂ ਰਹੇ ਨੇ ਕਿ ਤੁਹਾਨੂੰ ਪੱਕਾ ਕਰ ਰਹੇ ਹਾਂ। ਦੋ ਹਜ਼ਾਰ ਬਾਈ ਵਿੱਚ ਸਾਡੇ ਕੋਲ ਹਰਜੋਤ ਬੈਂਸ ਜੀ ਆਏ ਸੀ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਹਾਨੂੰ ਸੌ ਦਿਨਾਂ ਦੇ ਵਿੱਚ ਆਪਾਂ ਪੱਕਾ ਕਰ ਰਹੇ ਹਾਂ। ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ, ਤੁਸੀਂ ਆਪ ਅੰਦਾਜ਼ਾ ਲਾ ਲਓ, ਤਿੰਨ ਸਾਲ ਹੋ ਚੁੱਕੇ ਨੇ ਔਰ ਇਸ ਗੱਲ ਦਾ ਕਿਤੇ ਨਾਮੋ ਨਿਸ਼ਾਨ ਸਾਨੂੰ ਨਜ਼ਰ ਨਹੀਂ ਆ ਰਿਹਾ।
ਹੁਣ ਪਿੱਛੇ ਜਿਹੇ ਸਾਡੀ ਮੀਟਿੰਗ ਦੁਬਾਰਾ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਹਾਨੂੰ ਬਹੁਤ ਹੀ ਜਲਦੀ, ਆ ਹੁਣੇ ਹੀ ਫੈਬ ਦੇ ਫਰਵਰੀ ਦੇ ਮਹੀਨੇ ਦੀ ਗੱਲ ਹੈ, ਤਾਂ ਉਹਨਾਂ ਨੇ ਕਿਹਾ ਸੀ ਤੁਹਾਨੂੰ ਬਹੁਤ ਹੀ ਜਲਦੀ ਆਪਾਂ ਪੱਕਾ ਕਰ ਰਹੇ, ਹੋ ਸਕਦਾ ਕਿ ਤੁਹਾਨੂੰ ਮਹੀਨੇ ਦੇ ਅੰਦਰ ਅੰਦਰ ਹੀ ਪੱਕਾ ਕਰ ਦਈਏ। ਔਰ ਇਸ ਗੱਲ ਨੂੰ ਵੀ ਅੱਜ ਹੋਏ ਹੋਏ ਚਾਰ ਤੋਂ ਪੰਜ ਮਹੀਨੇ ਹੋ ਚੁੱਕੇ ਨੇ। ਉਹ ਕਹਿ ਬਹੁਤ ਕੁਝ ਰਹੇ ਨੇ, ਪਰ ਅਸਲੀਅਤ ਵਿੱਚ ਉਸ ਗੱਲ ਦੇ ਉੱਤੇ ਅਮਲ ਨਹੀਂ ਹੋ ਰਿਹਾ।
ਹਾਂਜੀ ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਵਿਪਨੀਤ ਕੌਰ ਹੈ ਜੀ। ਮੈਂ ਮੈਰੀਟੋਰੀਅਸ ਸਕੂਲ ਪਟਿਆਲਾ ਵਿੱਚ ਫਿਜ਼ਿਕਸ ਲੈਕਚਰਰ ਹਾਂ।
ਅੱਜ ਦਾ ਜਿਹੜਾ ਐਕਸ਼ਨ ਹੋ ਰਿਹਾ ਹੈਗਾ, ਕਿਸ ਸੰਬੰਧੀ ਆ ਜਿਹੜਾ ਅਹ, ਇਕੱਠੇ ਹੋਏ ਨੇਗੇ ਇੱਥੇ ਮੈਰੀਟੋਰੀਅਸ ਟੀਚਰ ਯੂਨੀਅਨ ਦੇ ਜਿਹੜੇ ਸਾਰੇ ਕਾਡਰ ਇਕੱਠਾ ਹੋਇਆ, ਕੀ ਮੰਗ ਆ ਗਈ ਤੁਹਾਡੀ?
ਸਰ, ਸਾਡੀਆਂ ਮੰਗਾਂ, ਸਭ ਤੋਂ ਪਹਿਲੀ ਮੰਗ ਜਿਹੜੀ ਹੈਗੀ ਸਾਡੀ ਇਹੀ ਹੈ ਕਿ ਜਦੋਂ ਦੋ ਹਜ਼ਾਰ ਅਠਾਰਾਂ ਵਿੱਚ ਐਸਐਸਏ ਰਮਸਾ ਦੇ ਜਿਹੜੇ ਅਧਿਆਪਕ ਹੈ ਉਹਨਾਂ ਨੂੰ ਪੱਕੇ ਕੀਤਾ ਗਿਆ, ਉਸ ਨੋਟੀਫਿਕੇਸ਼ਨ ਵਿੱਚ ਸਾਡਾ ਵੀ ਨਾਮ ਸੀ, ਬਟ ਰੈਗੂਲਰਾਈਜੇਸ਼ਨ ਦੇ ਟਾਈਮ ਤੇ ਸਾਨੂੰ ਕੱਢ ਦਿੱਤਾ ਗਿਆ। ਤਾਂ ਸਾਡਾ ਉਹ ਨੋਟੀਫਿਕੇਸ਼ਨ ਜਿਹੜਾ ਹੈਗਾ ਉਹਨੂੰ ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ। ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਅਸੀਂ ਜਿਹੜੇ ਹੈਗੇ ਆ, ਇਹ ਨਤੀਜੇ ਜਿਹੜੇ ਨੇ ਤੁਹਾਡੇ ਸਾਹਮਣੇ ਨੇ ਜੀ। ਮੈਰਿਟਾਂ ਜਿਹੜੀਆਂ ਨੇ, ਦਸਵੀਂ ਕਲਾਸ ਦੀਆਂ ਮੈਰਿਟਾਂ, ਬਾਰ੍ਹਵੀਂ ਕਲਾਸ ਦੀਆਂ ਮੈਰਿਟਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਨੇ। ਤਾਂ ਅਸੀਂ ਚਾਹੁੰਦੇ ਹਾਂ ਕਿ ਰਿਜ਼ਲਟਸ ਦੀ ਐਪਰੀਸੀਏਸ਼ਨ ਇੱਕ ਵਾਰੀ ਵੀ ਕਿਤੇ ਸਿੱਖਿਆ ਮੰਤਰੀ ਦੇ ਮੂੰਹ ਤੋਂ ਅਸੀਂ ਨਹੀਂ ਸੁਣੀ। ਕਿਤੇ ਵੀ ਕਿਸੇ ਵੀ ਪੋਰਟਲ ਤੇ ਉਹਨਾਂ ਨੇ ਆਪਣੇ ਤੋਂ ਕਿਸੇ ਮੈਰੀਟੋਰੀਅਸ ਸਕੂਲ ਦਾ ਨਾਮ ਨਹੀਂ ਲਿਆ। ਸਾਡੇ ਸਾਰੇ ਰਿਜ਼ਲਟਸ ਨੂੰ ਸਰਕਾਰੀ ਸਕੂਲਾਂ ਦੇ ਰਿਜ਼ਲਟਸ ਵਿੱਚ ਕਾਊਂਟ ਕਰਕੇ ਦੱਸਦੇ ਨੇ, ਪਰ ਮੈਰੀਟੋਰੀਅਸ ਟੀਚਰਸ ਲਈ ਵਾਸਤੇ ਕੋਈ ਐਪਰੀਸੀਏਸ਼ਨ ਉਹਨਾਂ ਕੋਲੋਂ ਅੱਜ ਤੱਕ ਸਾਨੂੰ ਨਹੀਂ ਮਿਲੀ ਜਦੋਂ ਤੋਂ ਆਏ ਨੇ ਉਹ। ਤਾਂ ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰਕੇ ਸਾਡੇ ਸਾਰੇ ਕ੍ਰੈਡਿਟ ਜਿਹੜੇ ਨੇ ਉਹ ਸਾਨੂੰ ਦਿੱਤੇ ਜਾਣ।
ਕੀ ਲੱਗਦਾ ਤੁਹਾਨੂੰ ਅੱਜ ਇੱਥੇ ਪਹੁੰਚੋਗੇ ਜਿਹੜੇ ਸਿੱਖਿਆ ਮੰਤਰੀ ਜਿਹੜਾ ਜਲਦ ਤੁਹਾਡੀਆਂ ਮੰਗਾਂ ਨੂੰ ਪੂਰਾ ਕਰਨਗੇ? ਜੇ ਨਹੀਂ ਕਰਨਗੇ ਤਾਂ ਬਹੁਤ ਵਧੀਆ ਗੱਲ ਹੈ ਇਹ ਪੰਜਾਬ ਦੇ ਲਈ, ਸਿੱਖਿਆ ਦੇ ਲਈ। ਜੇਕਰ ਨਹੀਂ ਕਰਦੇ ਤਾਂ ਤੁਹਾਡਾ ਕੀ ਫਿਰ ਅਗਲਾ ਐਕਸ਼ਨ ਕੀ ਹੋਏਗਾ ਇਸ ਪ੍ਰਤੀ?
ਸਰ, ਹੁਣ ਉਹਨਾਂ ਨੂੰ ਕਰਨਾ ਪਏਗਾ, ਕਿਉਂਕਿ ਹੁਣ ਅਸੀਂ ਆਪ ਤਾਂ ਬੋਲ-ਬੋਲ ਕੇ ਥੱਕ ਗਏ, ਹੁਣ ਤਾਂ ਸਾਡੇ ਨਤੀਜੇ ਬੋਲਦੇ ਨੇ। ਉਹਨਾਂ ਦੇ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਹੜੀ ਵੱਡਾ ਰੋਲ ਸਾਡੇ ਨਤੀਜੇ ਜਿਹੜੇ ਨੇ ਉਹ ਅਦਾ ਕਰ ਰਹੇ ਨੇ। ਤਾਂ ਇਸ ਕਰਕੇ ਇਹਦੇ ਤੋਂ ਕੋਈ ਦੂਸਰੀ ਚੀਜ਼ ਤਾਂ ਹੈ ਨਹੀਂ ਕਿ ਜਿੱਥੇ ਉਹ ਭੱਜ ਸਕਣ, ਪਰ ਉਹਨਾਂ ਨੂੰ ਕਰਨਾ ਪਏਗਾ। ਜਦੋਂ ਤੱਕ ਉਹ ਸਾਨੂੰ ਨਹੀਂ ਕਰਦੇ, ਅਸੀਂ ਆਪਣੇ ਸੰਘਰਸ਼ ਨੂੰ ਤੇਜ਼ ਕਰਾਂਗੇ। ਅੱਜ ਸਾਡਾ ਗਰਮੀਆਂ ਦੀਆਂ ਛੁੱਟੀਆਂ ਦਾ ਪਹਿਲਾ ਦਿਨ ਹੈ ਜਿਹੜਾ ਅਸੀਂ ਉਹਨਾਂ ਦੀ ਕੋਠੀ ਅੱਗੇ ਜਿਹੜਾ ਹੈਗਾ ਕੱਢਿਆ, ਤੇ ਅਗਲੇ ਤੀਹ ਦਿਨ ਜਿਹੜੇ ਨੇ ਸਾਨੂੰ ਗਰਮੀਆਂ ਦੀਆਂ ਛੁੱਟੀਆਂ ਨੇ। ਲੁਧਿਆਣਾ ਦੀ ਇਲੈਕਸ਼ਨ ਜਿਹੜੀ ਹੈਗੀ ਉੱਨੀ ਤਰੀਕ ਦੀ ਹੈ। ਅਸੀਂ ਵੱਧ ਚੜ੍ਹ ਕੇ ਇਸ ਸਰਕਾਰ ਦਾ ਭੰਡੀ ਪ੍ਰਚਾਰ ਹਰ ਤਰ੍ਹਾਂ ਨਾਲ ਕਰਾਂਗੇ।